ਹਾਂਜੀ ਹਾਂ, ਨਵੀਂ ਗੱਡੀ।
ਮੇਰਾ ਨਾਮ ਮਨਪ੍ਰੀਤ ਸਿੰਘ ਆ, ਮੈਂ ਲੁਧਿਆਣਾ ਕੋਰਟ 'ਚ ਪ੍ਰੈਕਟਿਸ ਕਰਦਾ।
ਗੱਡੀ ਦੇ ਓਨਰ ਤੁਸੀਂ?
ਹਾਂਜੀ, ਗੱਡੀ ਦਾ। ਹਾਂਜੀ, ਮੇਰੀ ਗੱਡੀ ਸੀ, ਮੈਂ ਲਈ ਸੀ ਸਕਾਰਪੀਓ ਗੱਡੀ। 20 ਤਰੀਕ ਨੂੰ ਗੱਡੀ ਲਈ ਸੀਗੀ ਤੇ ਨੈਕਸਟ ਡੇ ਉਹ 'ਚ ਮੈਨੂੰ ਪਤਾ ਲੱਗਿਆ ਕਿ ਮੈਨੂਫੈਕਚਰਿੰਗ ਫਾਲਟ ਆ, ਗੱਡੀ ਖੱਬੇ ਨੂੰ ਖਿੱਚ ਰਹੀ ਆ। ਉਸ ਤੋਂ ਬਾਅਦ ਨੈਕਸਟ ਡੇ ਦੀ ਗੱਡੀ ਉੱਥੇ ਖੜੀ ਆ ਤੇ ਉਹਨਾਂ ਨੇ ਗੱਡੀ ਦੇ ਸਾਰੇ ਪਾਰਟ ਟੋਟਲੀ ਚੇਂਜ ਕਰਤੇ ਗੱਡੀ ਦੇ। ਨਵੀਂ ਗੱਡੀ ਵਾਲੀ ਤਾਂ ਗੱਲ ਨਹੀਂ ਰਹੀ ਕੋਈ। ਚਾਸੀ ਤੇ ਇੰਜਣ ਤੋਂ ਬਿਨਾਂ ਸਾਰੇ ਪਾਰਟ ਚੇਂਜ ਕਰਕੇ ਦੇਖ ਲਏ, ਪਰ ਗੱਡੀ ਦੀ ਪ੍ਰੋਬਲਮ ਸੋਲਵ ਨਹੀਂ ਹੋਈ ਉਹਨਾਂ ਤੋਂ।
ਕਿੰਨੀ ਦੇਰ ਹੋ ਗਈ? ਕਿੰਨੀ ਦੇਰ ਹੋ ਗਈ?
ਸਰ, 15 ਤੋਂ 20 ਦਿਨ ਹੋ ਗਏ ਗੱਡੀ ਏਜੰਸੀ ਖੜੀ ਨੂੰ।
ਕੀ ਕਹਿੰਦੇ ਹੋ?
ਉਹ ਕੁਝ ਰਿਸਪੌਂਸ ਹੀ ਨਹੀਂ ਉਹਨਾਂ ਦਾ, ਕੁਝ ਨਹੀਂ ਦੱਸ ਰਹੇ ਸਾਨੂੰ। ਸਾਨੂੰ ਕਹਿ ਰਹੇ ਅਸੀਂ ਉੱਤੇ ਕੰਪਨੀ ਨਾਲ ਗੱਲ ਕਰਾਂਗੇ, ਬਸ ਲਾਰੇ ਲੱਪੇ ਲਾਈ ਜਾਂਦੇ, ਹੋਰ ਕੋਈ।
ਤੁਹਾਡੀ ਓਨਰ ਨਾਲ ਗੱਲ
ਜਿੱਦਣ ਸਰ ਗੱਡੀ ਲਈ ਹੈ, ਉਦੋਂ ਹੀ ਪ੍ਰੋਬਲਮ ਆਈ ਹੈ ਜਾਂ ਉਸ ਤੋਂ ਬਾਅਦ ਆਈ ਹੈ?
ਉਸੇ ਦਿਨ ਪ੍ਰੋਬਲਮ ਆਈ ਸੀ, ਸ਼ਾਮ ਨੂੰ ਲਈ ਸੀ ਮੈਂ, ਅਗਲੇ ਨੈਕਸਟ ਡੇ ਗੱਡੀ ਉੱਥੇ ਖੜੀ ਕਰਤੀ ਸੀ ਏਜੰਸੀ।
ਤੁਹਾਡੀ ਓਨਰ ਨਾਲ ਗੱਲ ਹੋਈ ਹੈ, ਉਹਨਾਂ ਨੇ ਕੀ ਕਿਹਾ?
ਉਹ ਕਹਿ ਰਹੇ ਆ ਵੀ ਤੁਸੀਂ ਮੀਡੀਆ ਸਾਹਮਣੇ ਕੋਈ ਸਾਡਾ ਡਿਫੇਮ ਨਾ ਕਰੋ ਜਾਂ ਸਾਡੀ, ਅਸੀਂ ਤਾਂ ਜੋ ਆ ਸੱਚ ਉਹ ਦੱਸਣਾ ਵਾ। ਤੇ ਪ੍ਰੈਸ਼ਰਾਈਜ਼ ਕਰ ਰਹੇ ਆ ਵੀ ਹਾਂ, ਪਹਿਲਾਂ ਤਾਂ ਸਾਨੂੰ ਕੱਲ੍ਹ ਬੁਲਾ ਲਿਆ ਉੱਥੇ ਵੀ ਤੁਹਾਡਾ ਰਿਫੰਡ ਕਰ ਦਾਂਗੇ ਅਸੀਂ, ਪਰ ਉੱਥੇ ਜਾ ਕੇ ਪ੍ਰੈਸ਼ਰਾਈਜ਼ ਕਰਨ ਲੱਗੇ ਤੁਹਾਡੇ ਤੇ ਕਾਰਵਾਈ ਕਰਾਂਗੇ ਜੇ ਤੁਸੀਂ ਸਾਡਾ ਡਿਫੇਮ ਕਰੋਗੇ, ਇਦਾਂ ਦੀਆਂ ਗੱਲਾਂ ਕਰਨ ਲੱਗੇ।
ਪ੍ਰੈਸ਼ਰਾਈਜ਼ ਕਰ ਰਹੇ ਤੁਹਾਨੂੰ? ਜੀ।
ਉਹ ਮਤਲਬ ਰਿਸਪੌਂਸ ਕੋਈ ਨਹੀਂ ਉਹਨਾਂ ਦਾ ਗੱਡੀ ਰਿਫੰਡ ਕਰਨ ਨੂੰ ਲੈ ਕੇ ਜਾਂ ਗੱਡੀ ਰਿਪਲੇਸ ਕਰਨ ਨੂੰ ਲੈ ਕੇ।
ਕਿੰਨੇ ਦਿਨ ਹੋ ਗਏ ਅੱਜ?
ਸਰ, 20 ਤੋਂ 25 ਦਿਨ ਹੋ ਗਏ।
20-25 ਦਿਨ ਹੋਏ। ਹੁਣ ਸਰ ਕੰਪਲੇਂਟ ਦਿੱਤੀ, ਕੋਈ ਹੱਲ?
ਹੁਣ ਸੀਪੀ ਦਫ਼ਤਰ ਆਏ ਹੋ?
ਹਾਂਜੀ, ਸੀਪੀ ਦਫ਼ਤਰ ਆਏ ਸੀ ਅਸੀਂ, ਮਾਣਯੋਗ ਤੇਜਾ ਸਾਹਿਬ ਨੇ ਆਪਣੇ ਡੀਸੀਪੀ, ਉਹਨਾਂ ਨੂੰ ਕੰਪਲੇਂਟ ਦਿੱਤੀ ਹੈ ਤੇ ਉਹਨਾਂ ਨੇ ਸਾਨੂੰ ਅਨੁਸ਼ਾਸਨ ਦਵਾਇਆ ਵੀ ਅਸੀਂ ਤੁਹਾਨੂੰ ਤੁਹਾਡਾ ਹੱਲ ਕਰਕੇ ਦੇਵਾਂਗੇ।
ਇਹ ਕੈਸ਼?
ਹਾਂਜੀ ਸਰ, ਕੈਸ਼ ਸੀ, ਲੋਨ ਵੀ ਸੀਗਾ।
ਤੇ ਕਿਸ਼ਤਾਂ ਵਗੈਰਾ ਜਾ ਰਹੀਆਂ ਜਿਵੇਂ ਹਾਲੇ ਤੱਕ
ਠੀਕ ਹੈ ਸਰ, ਠੀਕ।
ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ, ਕਿਸ਼ਤ ਮੇਰੀ ਫਸਟ ਕਿਸ਼ਤ ਦਾ ਜੋ ਲੱਗਾ ਸਰ, ਮੈਂ ਉਸੇ ਦਿਨ ਤੋਂ ਸਰ ਖੱਜਲ ਖੁਆਰ ਹੋ ਰਿਹਾ, ਉਹਦੀ ਕਾਰਵਾਈ ਲਈ ਹੀ ਅੱਜ ਅਸੀਂ ਆਏ ਸੀ ਤੇਜਾ ਸਾਹਿਬ ਕੋਲ।
ਗੱਡੀਆਂ? ਤੇ ਤੁਹਾਨੂੰ ਪਰੇਸ਼ਾਨੀ ਨਹੀਂ ਆ ਰਹੀ ਕਿ ਗੱਡੀ ਤੁਹਾਡੇ ਕੋਲ ਹੈ ਨਹੀਂ ਤੇ ਕਿਸ਼ਤਾਂ ਵੀ ਦੇਈ ਜਾ ਰਹੇ ਹੋ?
ਮੇਰਾ ਨਾਮ ਅਰਵਿੰਦਰ ਹੈ ਜੀ।
ਯਾਰ ਲੋਗੋ ਅੱਗੇ ਨਾ ਕਰਿਆ।
ਇਹ ਮੇਰੇ ਮਾਮਾ ਜੀ ਦਾ ਬੇਟਾ ਆ। ਇਹ ਮਤਲਬ ਕਾਫੀ ਦਿਨ ਤੋਂ ਮੈਂਟਲੀ ਪ੍ਰੈਸ਼ਰ ਦੇ ਵਿੱਚ ਆ, ਜਿਹੜਾ ਵੀ ਮੈਟਰ ਚੱਲ ਰਿਹਾ ਹੈ। ਜੇ ਇਹਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੁੰਦੀ ਹੈ, ਬਹੁਤ ਜ਼ਿਆਦਾ ਪ੍ਰੈਸ਼ਰ ਜਾਂ ਕਿਉਂਕਿ ਫੈਮਿਲੀ ਨੂੰ ਪਤਾ ਹੁੰਦਾ, ਇਹਦੇ ਮਦਰ ਫਾਦਰ ਨੂੰ ਪਤਾ ਆ, ਸਾਨੂੰ ਪਤਾ ਆ ਕਿ ਜੇ ਇਹਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਤਾਂ ਉਹਦੇ ਜ਼ਿੰਮੇਵਾਰ ਨੋਵਲਟੀ ਵਾਲੇ ਹੋਣਗੇ। ਇਹ ਤੁਸੀਂ ਪਲੀਜ਼ ਇਹ ਚੀਜ਼ ਚਲਾਇਓ ਕਿ ਇਹਦੇ ਜੇ ਇਹਨੂੰ, ਹਾਂ, ਜੇ ਨਾ ਹੱਲ ਹੋਇਆ ਤਾਂ ਅਸੀਂ ਇਹ ਸਟ੍ਰਾਈਕ ਕਰਨਗੇ ਤੇ ਅਸੀਂ ਇਹ ਕਾਨੂੰਨੀ ਕਾਰਵਾਈ ਅਗਲੀ ਕਰਾਂਗੇ।
ਜੇ ਨਾ ਹੱਲ ਹੋਇਆ ਤਾਂ ਜੀ?
ਤੇ ਮਤਲਬ ਉਹ ਪ੍ਰੈਸ਼ਰਾਈਜ਼ ਇਹਨਾਂ ਨੂੰ ਕਰ ਰਿਹਾ ਕਿ ਤੁਸੀਂ ਮੀਡੀਆ ਦੇ ਵਿੱਚ ਬਾਈਟ ਨਾ ਦਿਓ ਜਾਂ ਤੁਸੀਂ ਵੀਡੀਓਜ਼ ਡਿਲੀਟ ਕਰ ਦਿਓ। ਇਹਦੀਆਂ ਵੀਡੀਓਜ਼ ਮਤਲਬ ਕਿ ਤੁਸੀਂ ਡਿਲੀਟ ਕਰ ਦਿਓ ਜਿਹੜੀਆਂ ਪਹਿਲਾਂ ਪਾਈਆਂ ਨੇ। ਜੇ ਕੁਛ ਕੋਈ ਗਲਤ ਸਟੈਪ ਚੱਕਦਾ ਹੈ ਜਾਂ ਕੋਈ ਗਲਤ ਕੁਛ ਇਦਾਂ ਦਾ, ਬੰਦੇ ਦੇ ਦਿਮਾਗ 'ਚ 100 ਚੀਜ਼ਾਂ ਆਉਂਦੀਆਂ ਨੇ ਕਿ ਮੇਰਾ 18 ਲੱਖ ਰੁਪਇਆ ਲੱਗਿਆ, ਮੈਂ ਕੁਛ ਸੁਸਾਈਡ ਕਰ ਲਾਂ ਜਾਂ ਕੁਛ ਕਰ ਲਾਂ, ਇਦਾਂ ਦੀ ਕੁਛ ਵੀ ਜੇ ਕਰਦਾ ਹੈ ਤਾਂ ਉਹਦਾ ਜ਼ਿੰਮੇਵਾਰ ਏਜੰਸੀ ਦਾ ਮਾਲਕ ਹੋਊਗਾ ਤੇ ਨੋਵਲਟੀ ਵਾਲੇ ਹੋਣਗੇ।
ਨਹੀਂ, ਮਾਲਕ ਕਹਿੰਦੇ ਕਿਉਂ ਗੱਲ ਕਿਉਂ ਨਹੀਂ ਕਰ ਰਹੇ ਜਾਂ ਗੱਡੀ ਵਗੈਰਾ ਕਿਉਂ ਨਹੀਂ ਕਰ ਰਹੇ?
ਤੇ ਸਰ, ਇਹਦੇ ਵਿੱਚ ਪੁਲਿਸ ਵੀ ਤੁਹਾਨੂੰ ਪ੍ਰੈਸ਼ਰ ਦੇ ਰਹੀ ਹੈ, ਪੁਲਿਸ ਦਾ ਪ੍ਰੈਸ਼ਰ ਵੀ ਪੈ ਰਿਹਾ ਤੁਹਾਡੇ ਤੇ।
ਹਾਂਜੀ, ਆਬਵੀਅਸ ਕੱਲ੍ਹ ਇਹ ਗਏ ਸੀਗੇ ਥਾਣੇ ਦੇ ਵਿੱਚ, ਇਹਨਾਂ ਨੂੰ ਕਿਹਾ ਗਿਆ ਉੱਥੇ ਉੱਥੇ ਅਮਿਤ ਕਾਲੀਆ ਜੀ ਜਿਹੜੇ ਮੈਨੇਜਰ ਨੇ, ਉਹ ਆਏ ਸੀ। ਇਹਨਾਂ ਨੂੰ ਕਿਹਾ ਗਿਆ ਤੁਸੀਂ ਆਪਣੀ ਗੱਡੀ ਸੈਕਿੰਡ ਹੈਂਡ ਦੇ ਰੇਟ ਸਾਨੂੰ ਕਟਾ ਦਿਓ ਜੀ, ਤੇ ਤੁਸੀਂ ਕਰਨੀ ਹੋਈ ਆ ਵਾਪਸ ਸਾਨੂੰ। ਮਤਲਬ ਕਿ ਸ਼ਰੇਆਮ ਧੱਕਾ ਕਰ ਰਹੇ ਆ ਜੀ।
ਸਰ, ਜੇ ਨਾ ਹੱਲ ਹੋਇਆ ਅਗਲਾ ਸੰਘਰਸ਼ ਕੀ?
ਤੇ ਫਿਰ ਨਾਲ ਜਿਵੇਂ ਇਹ ਕਾਨੂੰਨੀ ਕਾਰਵਾਈ ਕਰਨਗੇ ਆਪਦੇ, ਉੱਦਾਂ ਹੀ ਅਸੀਂ ਕੈਰੀ ਕਰਾਂਗੇ ਜੀ। ਠੀਕ ਹੈ ਜੀ।
ਲੋਕਾਂ ਨੂੰ, ਬਾਕੀ ਲੋਕਾਂ
ਜਥੇਬੰਦੀਆਂ ਦਾ ਸਹਿਯੋਗ ਵੀ ਮੰਗਿਆ?
ਹਾਂਜੀ, ਜੇ ਨਹੀਂ ਕੋਈ ਹੱਲ ਹੁੰਦਾ ਤਾਂ ਅਸੀਂ ਇਹ ਗੁਰਸਿੱਖ ਫੈਮਿਲੀ ਤੋਂ ਬਿਲੋਂਗ ਕਰਦਾ ਆ ਤੇ ਅਸੀਂ ਉਹਨਾਂ ਨਾਲ ਅਪਰੋਚ ਵੀ ਕਰਾਂਗੇ ਤੇ ਅਗਲਾ ਜੋ ਵੀ ਹੋਊਗਾ ਆਪਾਂ ਕਿਸਾਨ ਯੂਨੀਅਨਾਂ ਨਾਲ, ਉਹਨਾਂ ਨਾਲ ਆਪਾਂ ਕਰਕੇ
ਕਿਹਨਾਂ ਨਾਲ ਕਰੋਗੇ?
ਬਾਕੀ ਲੋਕਾਂ ਨੂੰ ਕੀ ਮੈਸੇਜ ਦੋਗੇ ਜਿਹੜੇ
ਅਸੀਂ ਇਹੀ ਮੈਸੇਜ ਦਵਾਂਗੇ ਕਿ ਇਹ ਨੋਵਲਟੀ ਵਾਲੇ ਬਹੁਤ ਜ਼ਿਆਦਾ ਫਰਾਡ ਨੇ, ਇਹ ਪੁਰਾਣੀਆਂ ਗੱਡੀਆਂ ਲੋਕਾਂ ਨੂੰ ਵੇਚ ਰਹੇ ਆ ਤੇ ਜਿਨ੍ਹਾਂ ਨੇ ਵੀ ਇਹਨਾਂ ਤੋਂ ਕੋਈ ਕਾਰ ਲੈਣੀ ਆ ਜਾਂ ਕੁਝ ਕਰਨਾ ਆ ਤਾਂ ਉਹ ਆਪਣਾ ਦੇਖ ਕੇ ਜਾਂ ਆਪਣੇ ਨਾਲ ਮਕੈਨਿਕ ਨਾਲ ਲੈ ਕੇ ਜਾਣ, ਚੈੱਕ ਕਰਕੇ ਇਹਨਾਂ ਤੋਂ ਲੈਣ। ਸ਼ਹਿਰ ਦੇ ਵਿੱਚ ਹੋਰ ਬਹੁਤ ਏਜੰਸੀਆਂ ਨੇ, ਦਾਦਾ ਮੋਟਰ ਨੇ, ਹੋਰ ਨੇ, ਤੁਸੀਂ ਉੱਥੋਂ ਲੈ ਲਓ, ਬਟ ਇਹਨਾਂ ਕੋਲੇ ਨਾ ਜਾਇਓ, ਇਹਨਾਂ ਕੋਲੇ ਫਸਿਓ ਨਾ, ਇਹਨਾਂ ਨੇ ਤੁਹਾਡੀ ਕੋਈ ਸੁਣਵਾਈ ਨਹੀਂ ਕਰਨੀ। ਆ 20 ਦਿਨ ਹੋ ਗਏ, ਦੇਖੋ ਇਹ ਵਕੀਲ ਆ, ਫਿਰ ਵੀ ਇਹਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਆਮ ਬੰਦੇ ਦੇਖੋ ਕੀ ਸੁਣਵਾਈ ਹੋਊਗੀ ਤੁਸੀਂ। ਤੇ ਰਿਕੁਐਸਟ ਕਰ ਰਹੇ ਆ।
ਓਕੇ ਜੀ,
ਠੀਕ ਹੈ ਜੀ।
ਮੈਂ ਪਤਵਿੰਦਰ ਸਿੰਘ ਗਰੇਵਾਲ ਐਡਵੋਕੇਟ, ਜ਼ਿਲ੍ਹਾ ਕਚਹਿਰੀ ਲੁਧਿਆਣਾ। ਅੱਜ ਅਸੀਂ ਆਏ ਸੀ ਇੱਥੇ ਸੀਪੀ ਸਾਹਿਬ ਨੂੰ ਮਿਲਣ ਤੇ ਹੁਣ ਅਸੀਂ ਜੇਸੀਪੀ ਸਾਹਿਬ ਜਸਕਰਨਜੀਤ ਸਿੰਘ ਤੇਜਾ ਸਾਹਿਬ ਨੂੰ ਮਿਲ ਕੇ ਆਏ ਹਾਂ। ਸਾਡਾ ਵਕੀਲ ਭਰਾ ਮਨਪ੍ਰੀਤ ਸਿੰਘ ਔਜਲਾ, ਇਹਨਾਂ ਨੇ ਆਪਣੀ ਮਿਹਨਤ ਮੁਸ਼ੱਕਤ ਦੀ ਕਮਾਈ ਦੇ ਨਾਲ ਇੱਕ ਗੱਡੀ ਲਈ ਸੀ ਸਕੋਰਪੀਓ ਐਨ। ਬੜੇ ਚਾਵਾਂ ਨਾਲ ਗੱਡੀ ਲਈ ਤੇ ਗੱਡੀ ਪਹਿਲੇ ਦਿਨ ਹੀ ਖੱਬੇ ਪਾਸੇ ਖਿੱਚਦੀ ਸੀ। ਖਿੱਚਣ ਕਰਕੇ ਗੱਡੀ ਜਦੋਂ ਕੰਪਨੀ ਚੈੱਕ ਕਰਾਈ ਤੇ ਕੰਪਨੀ ਵਾਲਿਆਂ ਨੇ ਕਿਹਾ ਵੀ ਗੱਡੀ ਛੱਡ ਜੋ, ਅਸੀਂ ਚੈੱਕ ਕਰਦੇ ਹਾਂ ਵੀ ਕੋਈ ਥੱਲੇ ਕੋਈ ਫਾਲਟ ਲੱਗਦਾ ਜੀ। ਉਹਨਾਂ ਦੇ ਕਹਿਣ ਤੇ ਅਸੀਂ ਗੱਡੀ ਖੜਾਤੀ। ਇਹ ਗੱਡੀ ਖੜਾਇਆ, ਗੱਡੀ ਖੜਾਉਣ ਤੋਂ ਬਾਅਦ ਉਹਨਾਂ ਨੇ ਸਾਰਾ ਚੈੱਕ ਕੀਤਾ ਤੇ ਉਹਨਾਂ ਦੇ ਫਾਲਟ ਸਮਝ ਨਹੀਂ ਆਇਆ। ਹੱਦ ਉਦੋਂ ਹੋ ਗਈ ਵੀ ਜਦੋਂ ਨਵੀਂ ਗੱਡੀ 2 ਦਿਨ ਪਹਿਲਾਂ ਜਿਹੜੀ ਡਿਲੀਵਰ ਕੀਤੀ ਹੈ, ਉਹਦਾ ਥੱਲੋਂ ਚਿਮਟਾ ਕਮਾਣੀ ਸਾਰਾ ਕੁਝ ਚੇਂਜ ਹੋ ਗਿਆ, ਉਹ ਮੈਨੂਫੈਕਚਰਿੰਗ ਡਿਫੈਕਟ ਸੀਗਾ। ਤੇ ਫਿਰ ਸਾਨੂੰ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਗੱਡੀ ਜਾਂ ਚੇਂਜ ਕਰਾਂਗੇ ਜਾਂ ਤੁਹਾਡੇ ਪੈਸੇ ਰਿਫੰਡ ਕਰਾਂਗੇ, ਬਟ ਉਹ ਕਿਸੇ ਕੰਕਲੂਜਨ ਤੇ ਨਹੀਂ ਆਇਆ। ਫਿਰ ਅੰਤ ਫਿਰ ਵਕੀਲਾਂ ਕੋਲ ਤਾਂ ਇੱਕੋ ਇਨਸਾਫ ਦੀ ਪੁਕਾਰ ਰਹਿੰਦੀ ਆ ਵੀ ਅਸੀਂ ਹੁਣ ਤੇਜਾ ਸਾਹਿਬ ਨੂੰ ਮਿਲ ਕੇ ਆਏ ਆ, ਦਰਖਾਸਤ ਦਿੱਤੀ ਆ, ਸਾਨੂੰ ਉਹਨਾਂ ਨੇ ਅਸ਼ੋਰ ਕੀਤਾ ਵੀ ਤੁਹਾਡੇ ਨਾਲ ਧੱਕਾ ਨਹੀਂ ਹੁੰਦਾ ਤੇ ਬੁਲਾ ਕੇ ਮੈਟਰ ਨੂੰ ਰਿਜ਼ੋਲਵ ਕਰ ਦਾਂਗੇ। ਮੰਗ ਸਾਡੀ ਇਹੀ ਆ ਵੀ ਜਾਂ ਤਾਂ ਪੈਸਾ ਰਿਫੰਡ ਕਰ ਦਿਓ ਜਾਂ ਗੱਡੀ ਦੇ ਦਿਓ, ਬੰਦੇ ਨੂੰ ਚਾਅ ਹੁੰਦਾ ਨਵੀਂ ਗੱਡੀ ਲਈ ਦਾ। ਬਸ ਆਹੀ ਦੋ ਮੰਗ।
ਕਿਹੜੀ ਏਜੰਸੀ ਕਰਵਾਈ? ਕਿਹੜੀ?
ਇਹ ਨੋਵਲਟੀ ਹੈ ਜੀ।
ਨੋਵਲਟੀ।
ਇਹ ਨੋਵਲਟੀ ਏਜੰਸੀ ਹੈ ਜੀ ਇੱਥੇ ਆਪਣੇ ਲੁਧਿਆਣੇ ਵਿੱਚ, ਜਿਨ੍ਹਾਂ ਕੋਲ ਸਕਾਰਪੀਓ ਦੀ ਏਜੰਸੀ ਹੈ। ਇਹ ਸਕਾਰਪੀਓ ਗੱਡੀ ਸੀ ਜੋ ਸਾਨੂੰ ਹੋਰ ਉੱਥੇ ਜਾਣ ਤੋਂ ਬਾਅਦ ਕਈ ਵਾਰ, ਕਿਉਂਕਿ ਸਾਡੀ ਵਿਜ਼ਿਟ ਹੋਈ ਆ, ਉੱਥੇ ਪਤਾ ਇਹ ਲੱਗਿਆ ਵੀ ਜਿਹੜੇ ਨੋਵਲਟੀ ਵਾਲੇ ਨੇ, ਇਹਨਾਂ ਨੇ ਇਕੱਲੀ ਸਾਨੂੰ ਨਹੀਂ ਗਲਤ ਗੱਡੀ ਵੇਚੀ, ਇਹ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਵੀ ਇਹ ਗਲਤ ਗੱਡੀਆਂ ਵੇਚਦੇ, ਜਿਹੜੀਆਂ ਜਾਂ ਤਾਂ ਐਕਸੀਡੈਂਟ ਗੱਡੀਆਂ ਨੇ ਜਾਂ ਜਿਨ੍ਹਾਂ ਦੇ ਵਿੱਚ ਕੋਈ ਮੈਨੂਫੈਕਚਰਿੰਗ ਫਾਲਟ ਹੁੰਦਾ, ਉਹਨਾਂ ਦੇ ਥਰੂ ਇਹ ਗੱਡੀਆਂ ਵੇਚਦੇ ਆ। ਨਾਰਮਲ ਤੁਸੀਂ ਪੰਜਾਬ ਦੇ ਵਿੱਚ ਕਿਤੇ ਵੀ ਇਹ ਗੱਡੀ ਲੈਣੀ ਹੋਵੇ ਤਾਂ ਆਲਮੋਸਟ 1 ਸਾਲ ਦੀ ਹੈਗੀ ਹੈ ਜਿਹੜੀ ਵੇਟਿੰਗ। ਇਹ ਨੋਵਲਟੀ ਵਾਲੇ ਤੁਹਾਨੂੰ ਗਰੰਟੀ ਦੇ ਦਿੰਦੇ ਆ ਵੀ ਇਸ ਤੁਹਾਨੂੰ 2 ਮਹੀਨੇ 'ਚ ਗੱਡੀ ਦੇ ਦਾਂਗੇ, ਪਰ ਉਹਦੇ ਵਿੱਚ ਇਹ ਜਿਹੜੀਆਂ ਸਾਰੀਆਂ ਜਿਹੜੀਆਂ ਫਾਲਟਡ ਗੱਡੀਆਂ ਨੇ ਉਹ ਇਹ ਦਿੰਦੇ ਆ। ਸੋ ਸਾਨੂੰ ਵੀ ਜਿਹੜੀ ਗੱਡੀ ਦਿੱਤੀ ਹੈ ਟੋਟਲ ਫਾਲਟੀ ਗੱਡੀ ਹੈ, ਜਾਂ ਤਾਂ ਐਕਸੀਡੈਂਟ ਹੈ ਜਾਂ ਇਹਦਾ ਕੋਈ ਮੈਨੂਫੈਕਚਰਿੰਗ ਫਾਲਟ ਹੈ।
ਕੀ ਲੱਗਦਾ ਉਹ ਜਾਣ ਕੇ ਖੱਜਲ ਖੁਆਰ ਕਰ ਰਹੇ?
ਇਹ ਜਾਣਬੁੱਝ ਕੇ, ਹਾਂਜੀ, ਜਾਣ ਕੇ ਲੋਕਾਂ ਨੂੰ ਖਰਾਬ ਕਰਦੇ ਆ ਜੀ। ਨਾਲੇ ਤਾਂ ਆਪਣੀ ਲਿਖੀ ਹੋਈ ਇਹਨਾਂ ਦੀ ਸਾਡੇ ਕੋਲ ਰਿਟਰਨ ਹੈ ਇਹਨਾਂ ਦੀ, ਜਿਹਦੇ ਵਿੱਚ ਇਹਨਾਂ ਨੇ ਰਿਟਰਨ ਦੇ ਵਿੱਚ ਲਿਖਿਆ ਹੈ ਕਿ ਇਹ ਗੱਡੀ 'ਚ ਮੈਨੂਫੈਕਚਰਿੰਗ ਫਾਲਟ ਹੈ।
ਉਹਦੇ ਬਾਵਜੂਦ ਲਿਖ ਕੇ ਦੇਣ ਤੋਂ ਬਾਅਦ ਵੀ ਹੁਣ ਇਹ ਆਪਣੀ ਗਲਤੀ ਮੰਨਣ ਲਈ ਤਿਆਰ ਨਹੀਂ ਹੈਗੇ ਤੇ ਉਲਟਾ ਸਾਨੂੰ ਧਮਕੀਆਂ ਦੇ ਰਹੇ ਨੇ ਕਿ ਜੀ ਤੁਸੀਂ ਸਾਡਾ ਰੈਪੂਟੇਸ਼ਨ ਖਰਾਬ ਕਰ ਰਹੇ ਹੋ। ਅਸੀਂ ਰੈਪੂਟੇਸ਼ਨ ਨਹੀਂ ਉਹਨਾਂ ਦੀ ਖਰਾਬ ਕਰ ਰਹੇ, ਅਸੀਂ ਤਾਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਤੁਸੀਂ ਜਾਂ ਤਾਂ ਜਿਹੜੀ ਸਰਵਿਸ ਆ ਤੁਹਾਡੀ ਵਧੀਆ ਦਿਓ। ਦੇਖੋ, ਬੰਦੇ ਨੇ 18-20 ਲੱਖ ਰੁਪਏ ਖਰਚ ਕੇ ਇੰਨੀ ਮਹਿੰਗੀ ਗੱਡੀ ਬੜੀ ਮੁਸ਼ਕਿਲ ਨਾਲ ਗੱਡੀ ਲਈ ਹੈ ਤੇ ਇਹਨਾਂ ਨੇ ਇਹ ਠੱਗੀ ਕੀਤੀ ਹੈ ਜੀ।
ਜੇ ਹੁਣ ਤੇਜਾ ਸਾਹਿਬ ਨੂੰ ਮਿਲ ਕੇ ਆਏ, ਜੇ ਨਾ ਹੱਲ ਹੋਇਆ ਅਗਲਾ ਸੰਘਰਸ਼ ਕੀ ਹੈ?
ਤਾਂ ਫਿਰ ਪਹਿਲਾਂ ਤਾਂ ਅਸੀਂ ਕਾਨੂੰਨੀ ਕਾਰਵਾਈ ਦੇਖੋ ਕਰਾਂਗੇ। ਅਸੀਂ ਕਾਨੂੰਨ ਨੂੰ ਮੰਨਣ ਵਾਲੇ ਵਿਅਕਤੀ ਹਾਂ। ਜਿਹੜੀ ਸਾਡੀ ਕਾਨੂੰਨੀ ਕਾਰਵਾਈ, ਅਸੀਂ ਆਪਣੀ ਕਾਨੂੰਨੀ ਕਾਰਵਾਈ ਕਰਾਂਗੇ। ਇਹ ਵੀ ਕਾਨੂੰਨੀ ਕਾਰਵਾਈ ਦਾ ਇੱਕ ਪਾਰਟ ਹੈ ਜਿਹੜਾ ਅਸੀਂ ਤੇਜਾ ਸਾਹਿਬ ਨੂੰ ਮਿਲ ਕੇ ਆਏ ਹਾਂ।
ਤੁਸੀਂ ਸਾਹਨੇਵਾਲ ਥਾਣੇ ਦੇ ਵਿੱਚ ਗਿਆ ਸੀ, ਉੱਥੇ ਵੀ ਤੁਹਾਡੇ ਤੇ ਕੰਪਲੇਂਟ ਦਿੱਤੀ ਕਿ ਤੁਸੀਂ ਹੁੱਲੜਬਾਜ਼ੀ ਕੀਤੀ ਤੁਸੀਂ, ਉਹ ਵੀ ਕੰਪਲੇਂਟ ਦਰਜ ਹੋਈ ਹੈ ਜੀ ਤੁਹਾਡੇ ਖਿਲਾਫ?
ਨਹੀਂ ਜੀ, ਅਸੀਂ ਉੱਥੇ ਕੋਈ ਹੁੱਲੜਬਾਜ਼ੀ ਨਹੀਂ ਕੀਤੀ। ਉੱਥੇ ਕੰਪਲੇਂਟ ਦੂਸਰੀ ਪਾਰਟੀ ਜਿਹੜੇ ਨੋਵਲਟੀ ਵਾਲੇ ਆ, ਉਹਨਾਂ ਨੇ ਸਿਰਫ ਸਾਨੂੰ ਪ੍ਰੈਸ਼ਰਾਈਜ਼ ਕਰਨ ਦੇ ਲਈ ਦਿੱਤੀ ਆ। ਉਹ ਸਾਨੂੰ ਇਹ ਕਹਿੰਦੇ ਆ ਕਿ ਤੁਸੀਂ ਸੋਸ਼ਲ ਮੀਡੀਆ ਤੇ ਜਾਂ ਜਿਸ ਤਰ੍ਹਾਂ ਹੁਣ ਤੁਹਾਡੇ ਕੋਲ ਅਸੀਂ ਮੀਡੀਆ ਦੇ ਵਿੱਚ ਤੁਸੀਂ ਨਹੀਂ ਕਹਿਣਾ। ਉਹ ਸਾਨੂੰ ਇਸ ਗੱਲ ਤੇ ਪ੍ਰੈਸ਼ਰਾਈਜ਼ ਕਰ ਰਹੇ ਕਿ ਤੁਸੀਂ ਮੀਡੀਆ ਨੂੰ ਇਹ ਗੱਲ ਨਾ ਦੱਸੋ, ਜਦੋਂ ਕਿ ਅਸੀਂ ਮੀਡੀਆ ਤੋਂ ਨਹੀਂ ਲੁਕੋ ਰਹੇ, ਅਸੀਂ ਤਾਂ ਜਿਹੜੀ ਸੱਚੀ ਗੱਲ ਹੈ ਉਹ ਦੱਸ ਰਹੇ ਹਾਂ।
ਥੱਲੇ ਕਰ ਲੈ ਯਾਰ।
ਸੋ ਤਾਂ ਕਿ ਜਿਹੜੇ ਹੋਰ ਲੋਕ ਨੇ, ਜਿਹੜੇ ਆਮ ਲੋਕ ਨੇ, ਬਾਕੀ ਲੋਕ ਨੇ, ਉਹ ਵੀ ਇਹ ਨੋਵਲਟੀ ਵਾਲਿਆਂ ਦੀ ਠੱਗੀ ਤੋਂ ਬਚ ਸਕਣ।
ਅਗਰ ਨਹੀਂ ਫੈਸਲਾ ਤੁਹਾਡੇ ਹੱਕ 'ਚ ਜਾਂਦਾ, ਇਸ ਤੋਂ ਅਗਲਾ ਕਦਮ ਤੁਹਾਡਾ?
ਫਿਰ ਅਸੀਂ ਆਪਣੀ ਕਾਨੂੰਨੀ ਕਾਰਵਾਈ ਕਰਾਂਗੇ ਜੀ। ਸਾਨੂੰ ਕਾਨੂੰਨ ਦੇ ਵਿੱਚ ਪ੍ਰੋਵਾਈਡ ਹੈ, ਫਿਰ ਅਸੀਂ ਜਿਹੜੀ ਕਾਨੂੰਨੀ ਕਾਰਵਾਈ ਉਹ ਕਰਾਂਗੇ।
Thank you, thank you sir.